ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਤੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਸੋ ਗੱਲ ਕੀਤੀ ਜਾਵੇ ਤਾਂ ਭਾਰਤੀ ਟੀਵੀ ਦੇ ਇੱਕ ਪ੍ਰਸਿੱਧ ਸ਼ੋਅ ਕੌਣ ਬਣੇਗਾ ਕਰੋੜਪਤੀ ਦੇ ਮੰਚ ਦੇ ਉੱਤੇ ਹੋਈ ਦਿਲਜੀਤ ਦੁਸਾਂਝ ਅਤੇ ਸੁਪਰਸਟਾਰ ਅਮਿਤਾਭ ਬੱਚਨ ਦੀ ਇਤਿਹਾਸਕ ਮੁਲਾਕਾਤ ਨੇ ਸੱਚਮੁੱਚ ਹੀ ਮਾਨਵਤਾ ਦੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਆਪਣੀ ਇਬਾਰਤ ਖੱਟੀ ਹੈ। KBC season 17 ਦੇ ਐਪੀਸੋਡ 60 ਦੇ ਵਿੱਚ ਦਿਲਜੀਤ ਦੁਸਾਂਝ ਨੇ ਹੌਟ ਸੀਟ ਦੇ ਉੱਤੇ ਬਹਿ ਕੇ ਨਾ ਸਿਰਫ ਆਪਣੀ ਗਿਆਨੀ ਵਾਲੀ ਪਛਾਣ ਨੂੰ ਚਮਕਾਇਆ ਹੈ, ਸਗੋਂ ਕਿ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਕੇ ਪੰਜਾਬੀ ਗੀਤਕਾਰ ਦੇ ਵਜੋਂ ਆਪਣੇ ਸਨਮਾਨ ਨੂੰ ਵੀ ਪ੍ਰਗਟ ਕੀਤਾ ਹੈ। ਸੋ ਇਹ ਘਟਨਾ ਸਿਰਫ ਇੱਕ ਐਪੀਸੋਡ ਨਹੀਂ ਸੀ, ਸਗੋਂ ਦੋ ਪੀੜ੍ਹੀਆਂ ਦੇ ਤਾਰਿਆਂ ਦੇ ਵਿਚਕਾਰ ਇੱਕ ਪੁਲ ਦੇ ਵਾਂਗ ਸੀ, ਜਿੱਥੇ ਇੱਕ ਪਾਸੇ ਬਾਲੀਵੁੱਡ ਦਾ ਸ਼ਹਿਨਸ਼ਾਹ ਅਮਿਤਾਭ ਬੱਚਨ, ਜਿਸ ਨੇ ਦਹਾਕਿਆਂ ਤੋਂ ਭਾਰਤੀ ਸਿਨੇਮਾ ਨੂੰ ਰੋਸ਼ਨ ਕੀਤਾ ਹੈ, ਤੇ ਦੂਸਰੇ ਪਾਸੇ ਗਲੋਬਲ ਪੰਜਾਬੀ ਆਈਕਨ ਦਿਲਜੀਤ ਦੁਸਾਂਝ, ਜੋ ਪੰਜਾਬੀ ਸੰਸਕ੍ਰਿਤੀ ਨੂੰ ਵਿਸ਼ਵ ਪੱਧਰ ਤੱਕ ਲੈ ਗਿਆ ਹੈ। ਪਰ ਇਸ ਸੁਨਹਿਰੀ ਪਲਾਂ ਦੇ ਵਿੱਚ ਵੀ ਕੁਝ ਲੋਕਾਂ ਨੇ ਦਿਲਜੀਤ ਦੇ ਇਸ ਸਨਮਾਨ ਨੂੰ ਟਾਰਗੇਟ ਕੀਤਾ ਹੈ, ਖਾਸ ਕਰਕੇ ਖਾਲਿਸਤਾਨੀ ਗਰੁੱਪਾਂ ਵਰਗੇ ਸਿੱਖ ਫਾਰ ਜਸਟਿਸ ਨੇ ਇਸ ਨੂੰ ਵਿਵਾਦ ਦੇ ਵਿੱਚ ਬਦਲ ਕੇ ਰੱਖ ਦਿੱਤਾ ਤੇ ਇੱਥੋਂ ਤੱਕ ਕਿ ਅਮਿਤਾਭ ਬੱਚਨ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ। ਤੇ ਇਹ ਵਿਵਾਦ ਨਾ ਸਿਰਫ ਸਨਮਾਨ ਦੀ ਸੀਮਾ ਨੂੰ ਚੁਣੌਤੀ ਦਿੰਦਾ ਹੈ, ਸਗੋਂ ਸਾਨੂੰ ਸੋਚਣ ਤੇ ਮਜਬੂਰ ਵੀ ਕਰਦਾ ਹੈ ਕਿ ਕੀ ਸੱਚਾ ਸਨਮਾਨ ਹਮੇਸ਼ਾ ਹੀ ਸਵੀਕਾਰਿਆ ਜਾਂਦਾ ਹੈ ਜਾਂ ਫਿਰ ਇਹ ਵੀ ਰਾਜਨੀਤੀ ਰੰਗਾਂ ਦੇ ਵਿੱਚ ਹੀ ਰੰਗਿਆ ਜਾਂਦਾ ਹੈ। ਇਸ ਤੇ ਆਪਾਂ ਵਿਸਥਾਰ ਦੇ ਨਾਲ ਕਰਾਂਗੇ ਗੱਲਬਾਤ। ਸੋ ਇਸ ਮਸਲੇ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੈੜਾ ਸਾਹਿਬ, ਗੱਲ ਕਰੀਏ ਤਾਂ ਕੌਣ ਬਣੇਗਾ ਕਰੋੜਪਤੀ ਦੇ ਮੰਚ ਦੇ ਉੱਤੇ ਦਿਲਜੀਤ ਦੁਸਾਂਝ ਅਤੇ ਸੁਪਰਸਟਾਰ ਅਮਿਤਾਭ ਬੱਚਨ ਦੀ ਇਤਿਹਾਸਕ ਮਿਲਣੀ ਮਾਨਵਤਾ ਦੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੀ ਇਬਾਰਤ ਖੱਟ ਗਈ ਹੈ। ਪਰ ਫਿਰ ਵੀ ਕੁਝ ਲੋਕ ਦਿਲਜੀਤ ਦੁਸਾਂਝ ਦੇ ਵੱਲੋਂ ਸਤਿਕਾਰ ਕਰਨ ਦੇ ਉੱਤੇ ਕਿੰਤੂ ਪਰੰਤੂ ਕਰ ਰਹੇ ਨੇ। ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ? ਤੁਹਾਡਾ ਕੀ ਵਿਚਾਰ ਹੈ ਇਸ ਤੇ?
ਦੇਖੋ, ਗੱਲ ਹੈਗੀ ਕਿ ਜੀਵਨ ਦੇ ਵਿੱਚ ਨਾ ਮੈਂ ਕਰੋੜਪਤੀ ਜਿਹੜਾ ਚੱਲਦਾ ਨਾ ਕੌਣ ਹੋਵੇਗਾ, ਉਹਦਾ ਮੈਂ ਬੜੇ ਦੇਖੇ ਐਪੀਸੋਡ ਦੇਖੇ ਆ, ਉਹ ਬੜੇ ਸਿੱਖਣ ਲਈ ਦੇਖੀਦੇ ਆ, ਕੋਈ ਨਵੇਂ ਸਵਾਲ ਹੁੰਦੇ, ਨਵੀਂ ਗੱਲ ਹੁੰਦੀ ਆ।
ਹੂੰ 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 ਹਾਂਜੀ।
ਲੇਕਿਨ ਗੱਲ ਹੈਗੀ ਆ ਕਿ ਇੱਕ ਨਾ ਮੌਕਾ ਮਿਲੇ ਹੋਇਆ ਕਿ ਦਿਲਜੀਤ ਦੁਸਾਂਝ ਦਾ ਤੇ ਉਹਨਾਂ ਦਾ ਅਮਿਤਾਭ ਬੱਚਨ ਸਾਹਿਬ ਦਾ ਜਿਹੜੀ ਇਹ ਮਿਲਣੀ ਸੀ, ਇਹ ਬੜੀ ਭਾਵਪੂਰਨ ਸੀ।
ਹੂੰ ਹੂੰ
ਇਹਨੂੰ ਮੈਂ ਨਾ ਇੱਕ ਇੱਕ ਪਲ ਦੇਖਿਆ ਚੰਗੀ ਤਰ੍ਹਾਂ, ਜਿਨ੍ਹਾਂ ਨੇ ਦੇਖਿਆ ਉਹ ਹੰਢਾਉਂਦੇ ਆ।
ਹੂੰ ਹੂੰ
ਲੇਕਿਨ ਜਿਹੜੇ ਤੁਸੀਂ ਗੱਲ ਕਰਦੇ ਉਹ ਦੇਖਣ ਤੋਂ ਬਾਅਦ ਉਹ ਜਾਂਦੇ ਆ, ਉਹਨਾਂ ਦੇ ਇੱਕ ਬੜੀ ਵੇਸ਼ਭੂਸ਼ਾ ਹੈਗੀ ਆ, ਸਿੱਖੀ ਸਰੂਪ ਹੈਗਾ, ਤੇ ਉਹ ਦਿਲਜੀਤ ਦੁਸਾਂਝ ਜਿੱਦਾਂ ਦਾ ਕਲਾਕਾਰ ਆ ਜਿਹਨੇ ਮਤਲਬ ਭਾਰਤੀ ਸਿਨੇਮਾ ਦੇ ਵਿੱਚ ਵੀ, ਸਾਡੇ ਪੰਜਾਬੀ ਸਟੇਜ ਦੇ ਉੱਤੇ ਵੀ ਔਰ ਦੁਨੀਆ 'ਚ ਇਸ ਦਸਤਾਰ ਨੂੰ ਨਾ ਪਾਪੂਲਰ ਕੀਤਾ।
ਹੂੰ ਹੂੰ ਹੂੰ
ਜਿੱਦਾਂ ਡਾਕਟਰ ਮਨਮੋਹਨ ਸਿੰਘ ਨੇ ਇੱਕ ਦਸਤਾਰ ਹੀ ਨਹੀਂ ਪਾਪੂਲਰ ਕੀਤੀ, ਉਹਨਾਂ ਨੇ ਇੱਕ ਸਿੱਖੀ ਦੀ ਓਨੈਸਟੀ ਵੀ ਕੀਤੀ ਪਾਪੂਲਰ।
ਹੂੰ ਸਹੀ ਹੈ।
ਦੱਸਿਆ ਕਿ ਇੱਕ ਸਿੱਖ ਕਿਸ ਲੈਵਲ ਦਾ ਹੁੰਦਾ ਹੈ, ਕਰ ਸ਼ਾਸਤਰੀ ਕਿਸ ਲੈਵਲ ਦਾ, ਜਿਹਦੇ ਦੁਨੀਆ ਸਿਰ ਮੱਥਾ ਟੇਕਦੀ ਆ।
ਹਾਂਜੀ।
ਇਸ ਕਰਕੇ ਉਹ ਦੋਨਾਂ ਦਾ ਮਿਲਣਾ ਇਹ ਸੁਭਾਵਿਕ ਸੀ, ਇੱਕ ਪੀੜ੍ਹੀ ਦਾ ਫਰਕ ਆ।
ਹੂੰ ਹੂੰ
ਦਿਲਜੀਤ ਦੁਸਾਂਝ ਜਿਹੜਾ ਹੈਗਾ, ਅਮਿਤਾਭ ਬੱਚਨ ਦੇ ਬੇਟੇ ਅਭਿਸ਼ੇਕ ਤੋਂ ਵੀ ਛੋਟਾ ਵਾ। ਠੀਕ ਹੈ ਨਾ?
ਹਾਂਜੀ।
ਜੇ ਅਭਿਸ਼ੇਕ ਤੋਂ ਵੀ ਛੋਟਾ ਵਾ ਤੇ ਉਹਨੂੰ ਆਪਣੇ ਬੱਚਿਆਂ ਵਰਗਾ ਲੱਗਦਾ, ਤੇ ਜੇ ਬੱਚਾ ਆਪਣੇ ਬਾਪ ਕੋਲ ਜਾਵੇਗਾ ਤੇ ਪੈਰੀਂ ਹੱਥ ਲਾਵੇਗਾ।
ਹੂੰ, ਬਿਲਕੁਲ ਸਹੀ ਗੱਲ ਹੈ।
ਫਿਰ ਉਸ ਖੇਤਰ ਦਾ ਉਹ ਸਰਮੌਰ ਹੈ ਜਿਸ ਖੇਤਰ 'ਚ ਉਹ ਆ। ਹੁਣ ਜਦੋਂ ਸਰਮੌਰ ਤੇ ਸ਼੍ਰੋਮਣੀ ਬੰਦਾ ਸਾਹਮਣੇ ਖੜਾ ਤੇ ਅੱਖਾਂ ਨਹੀਂ ਝੁਕਣਗੀਆਂ, ਸਿਰ ਵੀ ਝੁਕੇਗਾ। ਇੱਥੇ ਦਿਲਜੀਤ ਦੁਸਾਂਝ ਨੇ ਆਪਣੀ ਜਿਹੜੀ ਸਿੱਖ ਧਰਮ ਦੀ ਜਿਹੜੀ ਹੈਗੀ ਆ ਮਹਿਕ ਹੈਗੀ ਆ ਜਾਂ ਲੱਜਤ ਹੈਗੀ ਆ, ਉਹਨੂੰ ਪੇਸ਼ ਕੀਤੀ ਹੈਗੀ ਆ। ਜਿਹੜੀ ਸਾਡੇ ਵੱਡਿਆਂ ਨੇ ਸਾਨੂੰ ਇੱਕ ਝੁਕਣਾ ਸਿਖਾਇਆ।
ਹਾਂਜੀ।
ਸਾਡੇ ਵਡੇਰਿਆਂ ਨੇ ਸਾਨੂੰ ਇਹ ਦੱਸਿਆ ਕਿ ਜਿਹੜਾ ਤੁਹਾਡੇ ਤੋਂ ਉੱਪਰ ਵਾ, ਅਸੀਂ ਤੇ ਕਹਿੰਦੇ ਵੱਡਾ ਬੈਠਾ ਮੰਜੇ ਤੇ ਬੈਠਾ ਹੋਵੇ ਨਾ, ਮੰਜੇ ਤੇ ਉਹਦੀ ਪੈਨ ਤੇ ਬੈਠੀ ਦਾ, ਸਰਾਣੇ ਨਹੀਂ ਬੈਠੀ ਦਾ।
ਹੂੰ, ਬਿਲਕੁਲ।
ਪੈਨ ਦਾ ਮਤਲਬ ਬਹਿਣ ਦਾ ਕਿ ਅਸੀਂ ਤੁਹਾਨੂੰ ਝੁਕਣਾ ਆਉਂਦਾ, ਸਾਨੂੰ ਨੀਵੇਂ ਥਾਂ ਬਹਿਣਾ ਆਉਂਦਾ, ਸਾਨੂੰ ਦੂਜੇ ਦੀ ਇੱਜ਼ਤ ਕਰਨੀ ਆਉਂਦੀ ਹੈ, ਸਤਿਕਾਰ ਦੇਣਾ ਆਉਂਦਾ।
ਹੂੰ, ਸਤਿਕਾਰ ਦੇਣਾ ਆਉਂਦਾ। ਹੂੰ, ਬਿਲਕੁਲ ਸਹੀ।
ਹੁਣ ਉਸ ਵੇਲੇ ਦਿਲਜੀਤ ਦੁਸਾਂਝ ਜਾਂ ਉਹਨਾਂ ਦੇ ਡਾਇਲਾਗ ਚੱਲ ਰਹੇ ਹੈਗੇ ਆ ਤੇ ਮੈਂ ਬਾਕਮਾਲ ਹੈਗੇ ਆ, ਹਨਾ।
ਹੂੰ।
ਦਿਲਜੀਤ ਨੇ ਸੱਚੀ ਗੱਲ ਆ ਕਿ ਮਤਲਬ ਲੋਕਾਂ ਦਾ ਦਿਲ ਜਿੱਤਿਆ ਉੱਥੇ, ਹਨਾ।
ਹੂੰ ਹੂੰ ਹੂੰ
ਦਿਲ ਕਿਵੇਂ ਜਿੱਤਿਆ ਹੈਗਾ ਕਿ ਜਿਹੜਾ ਪੰਜਾਬ ਦੇ ਹੜ੍ਹਾਂ ਦਾ ਜਿਹੜਾ ਪ੍ਰਕੋਪ ਸੀਗਾ, ਉਹਨੇ ਉਹਨੂੰ ਵਰਲਡ ਵਾਈਡ ਕਰਤਾ।
ਹਾਂਜੀ। ਹੂੰ।
ਠੀਕ ਹੈ ਨਾ?
ਜੀ।
ਉਹਨੇ ਇਹ ਨਹੀਂ ਆ ਕਿ ਜੇ ਉਹਨੇ ਉੱਥੇ ਹੌਟ ਸੀਟ ਤੇ ਬੈਠ ਕੇ 50 ਲੱਖ ਰੁਪਏ ਜਿਹੜਾ ਕਮਾਇਆ ਵਾ, ਉਹ ਤੇ ਪਾਉਣਾ ਸੀ ਹੜ੍ਹ ਪੀੜਤਾਂ ਦੇ, ਲੇਕਿਨ ਉਹਨੇ ਪਾਇਆ।
ਹਾਂਜੀ। ਹੂੰ।
ਇੱਕ ਕਿੱਡੀ ਵੱਡੀ ਗੱਲ ਆ ਕਿ ਉਸ ਬੰਦੇ ਕੋਲ ਕਿੰਨਾ ਕੀਮਤੀ ਸਮਾਂ ਤੇ ਕਿਹਦੇ ਲਈ ਵਰਤ ਰਿਹਾ ਉਹ।
ਹੂੰ।
ਉਹ ਪੰਜਾਬ ਲਈ ਕਰ ਰਿਹਾ, ਉਹ ਪੰਜਾਬ ਦੇ ਹੜ੍ਹਾਂ ਲਈ ਕਰ ਰਿਹਾ। ਉਹ ਇਹ ਨਹੀਂ ਕਰ ਰਿਹਾ ਕਿ ਓਨਲੀ ਫਾਰ ਸਿੱਖਸ, ਉਹ ਪੰਜਾਬੀ ਹੜ੍ਹ ਪੀੜਤਾਂ ਲਈ ਕਰ ਰਿਹਾ।
ਹਾਂਜੀ। ਹੂੰ ਹੂੰ ਹੂੰ
ਅੱਛਾ, ਉਹ ਕਿਉਂਕਿ ਉਹਦੇ ਅੰਦਰ ਸਿੱਖੀ ਆ, ਉਹ ਸਰਬੱਤ ਦਾ ਭਲਾ ਵਾ।
ਹੂੰ।
ਏਕ ਪਿਤਾ ਏਕ ਮੁਬਾਰਕ ਦੀ ਗੱਲ ਚੱਲਦੀ ਹੈ, ਕੋਈ ਨਾ ਦਿਸੇ ਬਾਹਰਾ ਜੀਓ।
ਹੂੰ।
ਦਿਲਜੀਤ ਉਸ ਲੈਵਲ ਤੇ ਪੁੱਜਾ ਹੋਇਆ ਜਿਹੜਾ ਉਹ ਪੱਧਰ ਆ।
ਹਾਂਜੀ।
ਤੇ ਜਦੋਂ ਉਹ ਕਹਿੰਦੇ ਆ ਵੀ ਮੈਂ ਤੈਨੂੰ ਕਬੂਲ ਆ, ਤੂੰ ਮੈਨੂੰ ਕਬੂਲ ਆ, ਉਹ ਗਾਣਾ ਭਾਵਪੂਰਤ ਆ।
ਹੂੰ। ਹੂੰ।
ਫਿਰ ਜਦੋਂ ਉਹ ਕਹਿੰਦੇ ਬਾਬੇ ਨਾਨਕ ਜੀ ਅੱਜ ਸਤਿਗੁਰ ਦੀ ਕਿਰਪਾ ਹੈਗੀ ਕਿ ਇਹ ਸਾਰਾ ਸੰਸਾਰ 556ਵਾਂ ਪ੍ਰਗਟ ਦਿਵਸ ਮਨਾ ਰਿਹਾ ਹੈਗਾ, ਤੇ ਉਸ ਤੋਂ ਪਹਿਲਾਂ ਹੀ
ਜੀ। ਹਾਂਜੀ। ਹੂੰ।
ਅਮਿਤਾਭ ਬੱਚਨ ਬਾਬੇ ਨਾਨਕ ਨੂੰ ਯਾਦ ਕਰਦੇ ਆ, ਸਿੱਖ ਧਰਮ ਦੇ ਪਹਿਲੇ ਗੁਰੂ ਨੂੰ ਪ੍ਰਣਾਮ ਕਰਦੇ ਆ, ਕਹਿੰਦੇ ਮੈਨੂੰ ਵੀ ਉਸ ਚ ਗਾ ਕੇ ਸੁਣਾ ਕੁਛ।
ਹੂੰ। ਹੂੰ।
ਤੇ ਜੋ ਉਹ ਗਾਉਂਦੇ ਹੈਗੇ ਆ ਤੇ ਜਿਹੜੇ ਉਹਨਾਂ ਡਾਇਲੌਗਸ ਹੋਏ ਹੈਗੇ ਆ, ਜਾਂ ਉਹਨਾਂ ਨੇ ਮਤਲਬ ਸਿੱਖ ਧਰਮ ਲਈ ਜਾਂ ਧਰਮ ਦੇ ਪ੍ਰਤੀ ਜਿਹੜੀ ਸ਼ਰਧਾ ਤੇ ਜਾਂ ਉਹਨਾਂ ਨੇ ਅਕੀਦਤ ਕੀਤੀ ਅਮਿਤਾਭ ਬੱਚਨ ਨੇ, ਉਹ ਵੀ ਬਾਕਮਾਲ ਆ।
ਹੂੰ।
ਆ ਜਿਹੜੇ ਨਾ ਤੁਸੀਂ ਕਹਿੰਦੇ ਪ੍ਰਚਾਰ ਕਰਦੇ ਆ ਵੀ ਉਹਨਾਂ ਨੇ ਪੈਰੀਂ ਹੱਥ ਕਿਉਂ ਲਾਇਆ, ਜੇ ਕਰਦੇ, ਇਹ ਸੰਕੀਰਨ ਲੋਕ ਹੈਗੇ ਆ।
ਹਾਂਜੀ। ਹੂੰ, ਜਿਨ੍ਹਾਂ ਦੀ ਸੋਚ ਜੋ ਹੈ ਛੋਟੀ ਆ।
ਇਹ ਸੋਚ ਨਹੀਂ, ਸੋਚ ਨਹੀਂ ਗੀ ਹੈਗੀ, ਸੋਚ ਹੈ ਹੀ ਨਹੀਂ, ਉਹ ਸੋਚ ਤੇ ਧੱਬਾ ਵਾ।
ਹੂੰ ਹੂੰ ਹੂੰ।
ਜੇ ਸਹੀ ਪੁੱਛੇ ਤੇ ਜੇਕਰ ਇਹ ਲੋਕ ਦੁਬਾਰਾ ਕਿਸੇ ਐਪੀਸੋਡ ਕੱਢ ਕੇ ਦੇਖ ਲੈਣ, ਇਹੀ ਲੋਕ ਦੇਖ ਲੈਣ ਐਪੀਸੋਡ ਨੂੰ, ਦੇਖ ਲੈਣ ਚੰਗੀ ਤਰ੍ਹਾਂ, ਮੇਰਾ ਖਿਆਲ ਇਹ ਵੀ ਲਾਉਣਗੇ ਹੱਥ, ਲਾਉਣਗੇ ਪੈਰੀਂ ਹੱਥ ਲਾਉਣਗੇ।
ਹੂੰ। ਹਾਂਜੀ। ਹੂੰ। ਹੂੰ।
ਵੀ ਉਸ ਲੈਵਲ ਦਾ ਬੰਦਾ ਜਦੋਂ ਗੱਲ ਕਰਦਾ ਨਾ, ਉਹ ਗੱਲ ਕਿੱਧਰ ਦੀ ਹੈ, ਹਨਾ, ਕਿ ਬੰਦੇ ਦਾ ਲੈਵਲ ਤੇ ਹੋਵੇ ਕੋਈ।
ਜੀ ਜੀ ਜੀ। ਹੂੰ। ਹਾਂਜੀ।
ਅਸੀਂ ਉਹ 40 ਸਾਲ ਪੁਰਾਣੀ ਗੱਲ ਪਤਾ ਨਹੀਂ ਹੋਈ ਜਾਂ ਨਹੀਂ, ਜਿਹਦਾ ਰਿਕਾਰਡ ਕੋਈ ਨਹੀਂ, ਅਸੀਂ ਉਹ ਚੱਕੇ ਕਰੀ ਜਾਂਦੇ ਹਾਂ ਵੀ ਤੁਸੀਂ ਸੁਧਰਨਾ ਹੀ ਨਹੀਂ।
ਹੂੰ। ਹਾਂ।
ਜੇਕਰ ਕੋਈ ਵਿਅਕਤੀ ਜਿਹਨੇ 40 ਸਾਲ ਪਹਿਲਾਂ ਮੰਨ ਲਓ ਕੋਈ ਗੱਲ ਟਰਨ ਮਾੜੀ ਵੀ ਕੀਤੀ ਹੋਊਗੀ, ਜਿਹੜੀ ਸਾਨੂੰ ਨਹੀਂ ਚੰਗੀ ਲੱਗੀ, ਜੇ ਆਫਟਰ 40 ਇਅਰਸ ਉਹ 'ਚ ਚੇਂਜ ਆਈ ਆ, ਤਬਦੀਲੀ ਆਈ ਆ, ਉਹਦਾ ਸਵਾਗਤ ਕਰਨਾ ਕਿ ਉਹਨੂੰ ਉੱਥੇ ਖੜੇ ਰੱਖਣਾ?
ਹੂੰ ਹੂੰ। ਹਾਂਜੀ। ਹੂੰ, ਸਹੀ ਗੱਲ ਹੈ।
ਧਰਮ ਕੀ ਸਿਖਾਉਂਦਾ?
ਹੂੰ।
ਧਰਮ ਇਹ ਨਹੀਂ ਹੁੰਦਾ ਕਿ ਪਾਪੀ ਨੂੰ ਮਾਰ ਦਿਓ।
ਹੂੰ।
ਧਰਮ ਹੁੰਦਾ ਪਾਪ ਨੂੰ ਖਤਮ ਕਰੋ। ਅਸੀਂ ਪਾਪ ਨੂੰ ਖਤਮ ਕਰਨ ਦੇ ਲਈ ਸਫਲ ਹੋਏ ਹਾਂ, ਹਨਾ?
ਹੂੰ। ਜੀ।
ਅੱਜ ਦਿਲਜੀਤ ਦੁਸਾਂਝ ਨੇ ਸਿੱਖੀ ਦਾ ਉਹ ਸਰੂਪ ਸਾਹਮਣੇ ਪੇਸ਼ ਕੀਤਾ, ਸਿੱਖੀ ਦੀ ਉਹ ਵਿਚਾਰਧਾਰਾ ਸਾਹਮਣੇ ਪੇਸ਼ ਕੀਤੀ ਹੈ, ਜਿੱਥੇ ਮਤਲਬ ਅਮਿਤਾਭ ਬੱਚਨ ਨੂੰ ਸਿਰ ਨਵਾਉਣਾ ਪੈ ਜਾਂਦਾ।
ਹੂੰ। ਹੂੰ।
ਜਦ ਕਿ ਜਦੋਂ ਇਹ ਵਰਤਾਰਾ ਹੋਇਆ ਜਿਹਦੇ ਬਾਰੇ, ਉਦੋਂ ਸਿੱਖਾਂ ਦਾ ਜਿਹੜਾ ਮਤਲਬ ਪੂਰੇ ਦੁਨੀਆ ਦੇ ਵਿੱਚ ਜਿਹੜਾ ਵਰਤਾਰਾ ਬੜਾ ਨੈਗੇਟਿਵ ਆ ਗਿਆ ਸੀ।
ਹਾਂਜੀ।
ਨੈਗੇਟਿਵ ਆਇਆ ਸੀ ਵੀ ਇਹ ਮਤਲਬ ਇਹ ਭਰੋਸੇਯੋਗ ਲੋਕ ਨੇਗੇ, ਇਹ ਮਤਲਬ ਧੋਖਾ ਕਦੇ ਵੀ ਦੇ ਸਕਦੇ, ਕਿਉਂਕਿ ਕਤਲ ਹੋਇਆ ਸੀ ਇੰਦਰਾ ਗਾਂਧੀ ਅੰਗ ਰੱਖਿਅਕਾਂ ਵੱਲੋਂ।
ਹੂੰ। ਜੀ ਜੀ ਜੀ।
ਪੂਰੇ ਦੁਨੀਆ ਦੇ ਵਿੱਚ ਨੈਗੇਟਿਵ ਪੁਆਇੰਟ ਗਿਆ, ਹਨਾ?
ਹੂੰ। ਹੂੰ।
ਉਸ ਵੇਲੇ ਕੁਝ ਵੀ ਕੋਈ ਕਹਿ ਸਕਦਾ ਸੀ ਜਿੱਥੇ ਜੁੜਿਆ ਸੀਗਾ।
ਹੂੰ।
ਲੇਕਿਨ ਗੱਲ ਇਹ ਹੈਗੀ ਆ ਕਿ ਅੱਜ ਅਮਿਤਾਭ ਬੱਚਨ ਨੇ ਉਸ ਜਿਹੜੀਆਂ ਸਿੱਖੀ ਦੀਆਂ ਜੜ੍ਹਾਂ ਜਿਹੜੀਆਂ ਬੜੀਆਂ ਖੂਬਸੂਰਤ, ਜਿਹਦੇ ਨਾਲ ਬਹੁਤ ਖੂਬਸੂਰਤ ਫੁੱਲ ਖਿੜੇ ਹੈਗੇ ਆ ਦੁਨੀਆ ਦੇ ਵਿੱਚ, ਹਨਾ?
ਹੂੰ ਹੂੰ ਹੂੰ। ਜੀ।
ਅੱਜ ਉਹਨਾਂ ਨੂੰ ਨਮਸਕਾਰ ਕੀਤੀ ਹੈਗੀ, ਹਨਾ?
ਹੂੰ।
ਉਸ ਵੇਦਨਾ, ਉਸ ਸੰਵੇਦਨਾ ਦਾ ਜ਼ਿਕਰ ਕਰਨਾ ਬਣਦਾ ਸੀਗਾ।
ਹੂੰ।
ਅਸੀਂ ਅੱਜ ਦਿਲਜੀਤ ਦੁਸਾਂਝ ਨੇ ਗੱਲ ਇਹ ਥੋੜ੍ਹਾ ਕਿ ਉਹਨੇ 50 ਲੱਖ ਹੀ ਦਿੱਤਾ, ਉਹਨੇ 10 ਪਿੰਡ ਵੀ ਅਪਣਾਏ ਆ।
ਹੂੰ। ਹੂੰ ਹੂੰ ਹੂੰ। ਹੂੰ, ਹਾਂਜੀ।
ਜਦੋਂ ਉਹਨਾਂ ਨੇ ਕਿਹਾ ਵੀ ਤੂੰ ਯਾਰ ਤੂੰ ਤੇ 10 ਪਿੰਡ ਅਪਣਾ ਰਿਹਾ, ਦਿਲਜੀਤ ਤੇਰੀ ਬੜੀ ਵਡਿਆਈ ਹੈ ਇਹ।
ਹੂੰ। ਹਾਂਜੀ।
ਉਹ ਕਹਿੰਦਾ ਨਹੀਂ, ਮੈਂ ਨਹੀਂ ਅਪਣਾਏ, ਮੈਨੂੰ ਪੰਜਾਬ ਨੇ ਅਪਣਾਇਆ।
ਹੂੰ। ਹੂੰ।
ਵੀ ਮੈਂ ਨਹੀਂ ਜੋਗਾ ਕਿੱਥੋਂ ਕਿ ਮੈਂ ਅਪਣਾ ਲਵਾਂ, ਮੈਂ ਤੇ ਪੰਜਾਬ ਨੇ ਮੈਨੂੰ ਅਪਣਾਇਆ, ਮੈਂ ਉਹਦੀ ਗੋਦ 'ਚ ਖੇਡ ਕੇ ਪਲਿਆ ਤੇ ਇੱਥੇ ਪਹੁੰਚਾ।
ਜੀ। ਹੂੰ।
ਹੁਣ ਉਹਦਾ ਜਿਹੜਾ ਸ਼ਬਦ ਸ਼ਬਦ ਨਾ, ਉਹ ਸਤਿਕਾਰਯੋਗ ਆ।
ਹੂੰ। ਹੂੰ।
ਤੇ ਅੱਜ ਦਿਲਜੀਤ ਦੁਸਾਂਝ ਨੇ ਮੈਂ ਸੋਚਦਾ ਕਿ ਇਸ ਪੂਰੇ ਵਿਸ਼ਵ ਦਾ ਦਿਲ ਜਿੱਤਿਆ।
ਹਾਂਜੀ।
ਜਿਹੜੀਆਂ ਸਿੱਖ ਧਰਮ ਦੀਆਂ ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਹੈਗੀਆਂ, ਉਹਨਾਂ ਨੂੰ ਉਜਾਗਰ ਕੀਤਾ, ਉਜਾਗਰ ਕੀਤਾ।
ਹੂੰ।
ਗੱਲ ਇਹ ਨਹੀਂ ਗਾ ਕਿ ਉਹਦੇ ਪੈਰੀਂ ਹੱਥ ਕਿਉਂ ਲਿਆ। ਮੈਂ ਦੇਖਦਾ ਕਈਆਂ ਦੇ ਨਾ ਬੜੇ ਨਾਂ ਸੀਗੇ, ਉਹ ਰਵੀ ਸਿੰਘ ਵਗੈਰਾ ਹੋਰ, ਮੈਨੂੰ ਉਹਨਾਂ ਦੇ ਵੀ ਤਰਸ ਆਇਆ ਵੀ ਤੁਹਾਨੂੰ ਨਹੀਂ ਚਾਹੀਦਾ।
ਹੂੰ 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 ਹੂੰ।
ਇਵਨ ਜਥੇਦਾਰ ਵੀ ਕਹਿ ਗਏ, ਮੈਨੂੰ ਉਹਦੇ ਵੀ ਤਰਸ ਆਇਆ ਵੀ ਤੂੰ ਸਰਬੱਤ ਦਾ ਭਲਾ ਅਰਦਾਸ ਕਿੱਦਾਂ ਕਰ ਜਾਂਦੇ ਤੁਸੀਂ?
ਹੂੰ, ਹਾਂਜੀ। ਹੂੰ।
ਤੁਸੀਂ ਅੱਜ ਦਿਲਜੀਤ ਕਿਉਂ ਕੱਢ ਰਹੇ ਆ?
ਹੂੰ।
ਕੋਈ ਇੱਕ ਮੈਨੂੰ ਹੋਰ ਚੈਨਲ ਤੋਂ ਸੁਣਦਾ ਸੀ, ਕਹਿੰਦਾ ਦਿਲਜੀਤ ਹੋਇਆ ਜਾਂ ਮਤਲਬ ਆਪਣੇ ਮੁੰਡਾ ਹੈਗਾ ਸਰਤਾਜ, ਹਨਾ, ਕਹਿੰਦਾ ਇਹ ਸਾਰੇ ਹੀ ਮਤਲਬ ਨਾ ਇਹ ਬ੍ਰਾਹਮਣਵਾਦੀ ਹੋ ਗਏ, ਹਿੰਦੂਇਜ਼ਮ ਹੋ ਗਏ।
ਹੂੰ ਹੂੰ, ਹਾਂਜੀ।
ਉਹ ਨਹੀਂ ਭਰਾਵਾ, ਸਿੱਖੀ ਦੀਆਂ ਵਾਰਾਂ ਢਾਡੀਆਂ ਨੇ ਗਾਉਣੀਆਂ, ਕਲਾਕਾਰਾਂ ਨੇ ਨਹੀਂ ਗਾਉਣੀਆਂ।
ਹੂੰ। ਹੂੰ।
ਕਲਾਕਾਰ ਪੂਰਾ ਜੱਗ ਦਾ ਹੁੰਦਾ, ਇਹ ਦਾਇਰਾ ਤੋਂ ਮੁਕਤ ਹੁੰਦਾ, ਲੇਕਿਨ ਉਹ ਆਪਣੀ ਗੱਲ ਕਰਦਾ।
ਜੀ। ਹੂੰ, ਇਹਨਾਂ ਦੀਆਂ ਕੋਈ ਸਰਹੱਦਾਂ ਨਹੀਂ ਹੁੰਦੀਆਂ।
ਨਹੀਂ ਹੁੰਦੀਆਂ, ਇਹ ਬਿਯੋਂਡ that ਹੁੰਦੇ ਆ।
ਹੂੰ। ਜੀ ਜੀ ਜੀ।
ਅੱਜ ਪਾਕਿਸਤਾਨ ਨਾਲ ਇਹ ਜੰਗ ਲੜ ਰਹੇ ਆ, ਮੈਂ ਸਵੇਰੇ ਪਾਕਿਸਤਾਨ ਦੀ ਹਾਦੀਆਂ ਨੂੰ ਸੁਣ ਕੇ ਆਇਆ, ਕਿੱਦਾਂ ਮੈਂ ਪਰੇ ਕਰ ਦੇਵਾਂ ਉਹਨੂੰ, ਹਨਾ?
ਹੂੰ। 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 ਜੀ।
ਤੁਸੀਂ ਮੈਂ ਨੁਸਰਤ ਸਾਹਿਬ ਨੂੰ ਨਾ ਸੁਣਾ ਤੇ ਨੀਂਦ ਨਹੀਂ ਮੈਨੂੰ ਆਉਂਦੀ।
ਹਾਂ, ਸਹੀ ਗੱਲ ਹੈ।
ਮੈਂ ਉਹਨੂੰ ਕਿੱਦਾਂ ਮੈਂ ਦੇਖਾਂ ਵੀ ਮੁਸਲਮਾਨ ਆ ਉਹ?
ਜੀ। ਹੂੰ।
ਨਹੀਂ ਦੇਖ ਸਕਦੇ।
ਹੂੰ।
ਗੱਲ ਉਹ ਕੱਟੜ ਲੋਕ ਆ ਜਿਨ੍ਹਾਂ ਨੇ ਅੱਗ ਬਾਲਣੀ ਆ ਫਿਰਕਾਂ ਦੀ, ਫਿਰਕੂ, ਉਹ ਉਹਨਾਂ ਨੂੰ ਮੁਬਾਰਕ, ਉਹ ਗੱਲਾਂ ਗੰਦੀਆਂ ਹੋਣਗੀਆਂ।
ਹਾਂਜੀ। ਜੀ ਜੀ ਜੀ। ਹੂੰ।
ਲੇਕਿਨ ਜਿਨ੍ਹਾਂ ਨੇ ਉਸ ਧਰਮ ਦੀ ਗੱਲ ਕਰਨੀ ਆ, ਧਰਮ ਦਾ ਉਹ ਚਿਰਾਗ ਬਾਲਣਾ, ਜਿਹਦੇ ਪਿਆਰ ਮੁਹੱਬਤ ਦਾ ਘਿਓ ਪਾਉਣਾ, ਤੇ ਉਹ ਤੇ ਲਾਈਟ ਵਧੀਆ ਹੋਊਗੀ।
ਹੂੰ ਹੂੰ।
ਉਹ ਅਮਿਤਾਭ ਨੇ ਬਾਲੀ ਆ ਤੇ ਉਹ ਦਿਲਜੀਤ ਨੇ ਬਾਲੀ ਆ।
ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਕੌਣ ਬਣੇਗਾ ਕਰੋੜਪਤੀ ਦੇ ਉਸ ਮੰਚ ਦੇ ਉੱਤੇ ਜੋ ਹੋਇਆ ਉਹ ਸਿਰਫ ਇੱਕ ਮਿਲਣੀ ਨਹੀਂ ਸੀ, ਉਹ ਸਾਡੇ ਸੱਭਿਆਚਾਰ ਦਾ ਇੱਕ ਜੀਵੰਤ ਪ੍ਰਤੀਕ ਵੀ ਸੀ। ਸੋ ਦਿਲਜੀਤ ਦੁਸਾਂਝ ਨੇ ਜਿਸ ਸਤਿਕਾਰ ਦੇ ਨਾਲ ਅਮਿਤਾਭ ਬੱਚਨ ਜੀ ਦੇ ਪੈਰੀਂ ਹੱਥ ਲਾਇਆ ਹੈ, ਉਹ ਸਾਡੀ ਗੁਰੂ ਸ਼ਿਸ਼ਯ ਪਰੰਪਰਾ, ਬਜ਼ੁਰਗਾਂ ਦੇ ਪ੍ਰਤੀ ਸ਼ਰਧਾ ਅਤੇ ਸੱਚੇ ਮਨੁੱਖੀ ਸੰਸਥਾ ਦੀ ਇੱਕ ਮਿਸਾਲ ਸੀ। ਇਸ ਨੂੰ ਵਿਵਾਦ ਬਣਾਉਣ ਵਾਲੇ ਲੋਕ ਸ਼ਾਇਦ ਆਪਣੀ ਨਫ਼ਰਤ ਜਾਂ ਫਿਰ ਅਣਜਾਣਤਾ ਦਾ ਸ਼ਿਕਾਰ ਹੋਣਗੇ, ਪਰ ਉਹ ਇਸ ਸੱਚਾਈ ਨੂੰ ਨਹੀਂ ਬਦਲ ਸਕਦੇ ਕਿ ਸਤਿਕਾਰ ਕਦੇ ਵੀ ਪੁਰਾਣਾ ਨਹੀਂ ਹੁੰਦਾ। ਸੋ ਵੇਲਾ ਹੋ ਚੱਲਿਆ ਖਹਿੜਾ ਸਾਹਿਬ ਬ੍ਰੇਕ ਦਾ, ਆਪਾਂ ਮਿਲਦੇ ਹਾਂ ਇੱਕ ਬ੍ਰੇਕ ਤੋਂ ਬਾਅਦ ਦੇ ਵਿੱਚ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।